AVP news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਲਗਾਤਾਰ ਸ਼ਿਵ ਸੈਨਿਕਾਂ ਵੱਲੋਂ ਕਾਫੀ ਮੁੱਦੇ ਚੱਕੇ ਜਾਂਦੇ ਨੇ। ਅਗਰ ਗੱਲ ਕਰ ਲਈਏ ਕੰਗਣਾ ਰਣੌਤ ਦੀ ਮੂਵੀ ਦੀ, ਐਮਰਜੈਂਸੀ ਮੂਵੀ, ਤੇ ਇਸ ਤੇ ਵੀ ਵਿਵਾਦ ਛਿੜਿਆ ਸੀਗਾ। ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀਗੀ ਕਿ ਸਿਨੇਮਾ ਘਰਾਂ ਦੇ ਵਿੱਚ ਨਾ ਲੱਗੇ। ਹੁਣ ਫਿਰ ਤੋਂ ਇੱਕ ਨਵਾਂ ਵਿਵਾਦ ਹੋ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸ਼ਿਵ ਸੈਨਿਕ ਫਿਰ ਤੋਂ ਇਕੱਠੇ ਹੋ ਗਏ ਨੇ ਔਰ ਸ਼ਾਹਕੋਟ ਮੂਵੀ ਜੋ 2 ਅਕਤੂਬਰ ਨੂੰ ਹੁਣ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣੀ ਹੈ। ਆਖਿਰ ਗੱਲਬਾਤ ਕਰਦੇ ਹਾਂ, ਸਾਡੇ ਨਾਲ ਸ਼ਿਵ ਸੈਨਾ ਤੋਂ ਅਮਿਤ ਅਰੋੜਾ ਮੌਜੂਦ ਰਹਿਣਗੇ ਕਿ ਕੀ ਆਖਿਰ ਲਵ ਸਟੋਰੀ ਮੂਵੀ ਹੈ, ਫਿਰ ਵੀ ਬੰਦ ਹੋਣ ਜਾ ਰਹੀ ਹੈ, ਕੀ ਰੀਜ਼ਨ ਹੈ? ਸਵਾਗਤ ਹੈ ਅਮਿਤ ਅਰੋੜਾ ਜੀ ਤੁਹਾਡਾ।
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे।
ਅਮਿਤ ਅਰੋੜਾ ਜੀ, ਕੀ ਗੱਲ ਹੋ ਗਈ ਸ਼ਾਹਕੋਟ ਮੂਵੀ ਦੇ ਵਿੱਚ? ਕੀ ਤੁਹਾਨੂੰ ਐਸਾ ਲੱਗਿਆ ਜੋ ਤੁਸੀਂ ਫਿਰ ਤੋਂ ਆਵਾਜ਼ ਚੁੱਕੀ ਹੈ?
ਸਾਰਿਆਂ ਨਾਲੋਂ ਪਹਿਲਾਂ ਸ਼ਾਹਕੋਟ ਫਿਲਮ ਦਾ ਅਸੀਂ ਬਾਈਕਾਟ ਕਰਦੇ ਹਾਂ। ਪੂਰੇ ਹਿੰਦੁਸਤਾਨ ਨੂੰ, ਪੂਰੇ ਪੰਜਾਬ ਦੇ ਜਿੰਨੇ ਵੀ ਸਾਡੇ ਹਿੰਦੁਸਤਾਨ ਪ੍ਰੇਮੀ ਹਿੰਦੁਸਤਾਨ ਦੇ, ਜਿਵੇਂ ਤੁਸੀਂ ਵੀ ਹੋ, ਤੁਸੀਂ ਵੀ ਆਪਣੇ ਚੈਨਲ ਰਾਹੀਂ ਆਪ ਕਹੋ ਕਿ ਸ਼ਾਹਕੋਟ ਫਿਲਮ ਦਾ ਅਸੀਂ ਬੈਨ ਕਰਦੇ ਹਾਂ, ਕਿਉਂਕਿ ਜਿਹੜੇ ਅੰਦਰ ਇਹਦੇ ਜਿਹੜੀ ਆਪਣਾ ਗੁਰੂ ਰੰਧਾਵਾ ਦੇ ਅੰਦਰ ਪਾਕਿਸਤਾਨ ਪ੍ਰਤੀ ਪ੍ਰੇਮ ਭਾਵਨਾ ਜਾਗੀ ਹੈ, ਇਹ ਪ੍ਰੇਮ ਭਾਵਨਾ ਸ਼ਿਵ ਸੈਨਿਕ ਇਹਦੀ ਖਤਮ ਕਰਨਗੇ।
ਇਸ ਮੂਵੀ ਦੇ ਵਿੱਚ ਕੀ ਪਾਕਿਸਤਾਨ ਦਾ ਵੀ ਕੋਈ ਰੋਲ ਹੈ? ਕੀ ਚੱਕਰ?
ਪਾਕਿਸਤਾਨ ਦਾ ਜਿਹੜਾ ਟ੍ਰੇਲਰ ਦਿਖਾਇਆ ਗਿਆ, ਇਹਦੇ ਅੰਦਰ ਪਾਕਿਸਤਾਨ ਪ੍ਰਤੀ ਪ੍ਰੇਮ ਦੀ ਭਾਵਨਾ ਜਾਗੀ ਹੈ ਔਰ ਅਸੀਂ ਸ਼ਿਵ ਸੈਨਿਕ, ਅਸੀਂ ਹਿੰਦੁਸਤਾਨੀ, ਅਸੀਂ ਭਾਰਤੀ ਕਦੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਹਿੰਦੁਸਤਾਨ ਜਿੰਦਾਬਾਦ ਕਹਿੰਦੇ ਹਾਂ, ਪਾਕਿਸਤਾਨ ਮੁਰਦਾਬਾਦ ਕਹਿੰਦੇ ਹਾਂ। ਔਰ ਇਹ ਫਿਲਮ ਦਾ ਪੂਰੇ ਪੰਜਾਬ ਨੂੰ, ਪੰਜਾਬ ਨੂੰ ਨਹੀਂ, ਆਲ ਵਰਲਡ ਨੂੰ ਕਹਿੰਦੇ ਆ ਕਿ ਪੂਰੇ ਭਾਰਤ ਵਾਸੀਆਂ ਨੂੰ ਕਹਿੰਦੇ ਆ ਕਿ ਇਹ ਫਿਲਮ ਦਾ ਬਾਇਕਾਟ ਕਰੋ, ਇਹ ਫਿਲਮ ਬਿਲਕੁਲ ਨਹੀਂ ਚੱਲਣ ਦੇਣੀ। ਔਰ ਦੇਖੋ ਕਿ ਸਾਰੇ ਡੀਸੀ ਸਾਹਿਬਾਨ, ਸਾਰੇ ਕਮਿਸ਼ਨਰ ਸਾਹਿਬਾਨ, ਜਿੰਨੇ ਵੀ ਐਸਐਸਪੀ ਸਾਹਿਬਾਨ, ਸਾਰੇ ਸ਼ਿਵ ਸੈਨਿਕਾਂ ਨੂੰ ਮੈਂ ਬੇਨਤੀ ਕਰਦਾ ਕਿ ਕੱਲ ਜਾ ਕੇ ਮੈਮੋਰੰਡਮ ਦਿਓ ਔਰ ਇੱਥੇ ਬਹੁਤ ਜਲਦ ਮੁਕੱਦਮਾ ਵੀ ਦਰਜ ਕਰਾਇਆ ਜਾਏਗਾ ਦੇਸ਼ ਧਰੋਹ ਦਾ। ਇਹ ਫਿਲਮ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ, ਇਹ ਫਿਲਮ ਬੈਨ ਕਰਾਈ ਜਾਏਗੀ।
ਅਮਿਤ ਅਰੋੜਾ ਜੀ, ਇੱਕ ਸਵਾਲ ਪੁੱਛਦੀ ਹਾਂ। ਪਹਿਲਾਂ ਤੁਸੀਂ ਬਾਲੀਵੁੱਡ ਐਕਟ੍ਰੈਸ ਕੰਗਣਾ ਰਣੌਤ ਦੀ ਇੱਕ ਮੂਵੀ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਚੱਲੀ।
ਨਹੀਂ, ਨਹੀਂ, ਬੰਦ ਕਰਾਉਣ ਦੀ ਨਹੀਂ, ਫਿਲਮ ਚਲਾਨ।
ਜੀ, ਚਲਾਨ ਦੀ, ਸੌਰੀ, ਚਲਾਨ ਦੀ।
ਕੀਤੀ, ਤੁਸੀਂ ਆਪ ਭੁੱਲ ਗਏ ਹੋ। ਇਸ ਲਈ ਪੱਤਰਕਾਰ ਸਾਹਿਬ ਆਪ ਭੁੱਲ ਗਏ ਆ, ਇਹਨਾਂ ਨੂੰ ਇਹੀ ਨਹੀਂ ਪਤਾ ਕਿ ਇਹ ਫਿਲਮ ਅਮਿਤ ਅਰੋੜਾ ਕੰਗਣਾ ਦਾ ਬੈਨ ਹੈ।
ਚਲੋ, ਹੁਣ ਤੁਸੀਂ ਇਸ ਮੂਵੀ ਬਾਰੇ ਕੀ ਕਹਿਣਾ ਚਾਹੋਗੇ? ਜੇਕਰ ਇਹ ਮੂਵੀ ਸਿਨੇਮਾ ਥੀਏਟਰਸ ਦੇ ਵਿੱਚ ਲੱਗ ਜਾਂਦੀ ਹੈ ਤਾਂ ਕੀ ਕਰੋਗੇ?
ਲੱਗੇਗੀ ਨਹੀਂ।
ਜੀ।
ਕੀ ਨਹੀਂ? ਇਹ ਫਿਲਮ ਨਹੀਂ ਲੱਗੇਗੀ।
ਨਹੀਂ ਲੱਗੇਗੀ।
ਇਹ ਫਿਲਮ ਅਸੀਂ ਬੰਦ ਕਰਾਉਣ ਦਾ ਕੱਲ ਡੀਸੀ ਸਾਹਿਬਾਨ, ਕਮਿਸ਼ਨਰ ਸਾਹਿਬਾਨ ਨੂੰ ਮੈਮੋਰੰਡਮ ਦੇਵਾਂਗੇ ਔਰ ਇਹ ਤੇ ਗੁਰੂ ਰੰਧਾਵਾ ਦੇ ਉੱਪਰ ਦੇਸ਼ ਧਰੋਹ ਦਾ ਮੁਕੱਦਮਾ ਵੀ ਦਰਜ ਕਰਾਇਆ ਜਾਏਗਾ। ਇਹ ਫਿਲਮ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ। ਬਿਲਕੁਲ ਪੰਜਾਬ ਦੇ ਵਿੱਚ ਫਿਲਮ ਦਾ ਬਾਈਕਾਟ ਹੋਏਗਾ।
ਤੇ ਜੇਕਰ ਥੀਏਟਰਸ ਦੇ ਵਿੱਚ ਮੂਵੀ ਚੱਲਦੀ ਹੋਵੇਗੀ ਜਾਂ ਚੱਲ ਜਾਏਗੀ ਤੁਸੀਂ?
ਕਿੱਦਾਂ ਚੱਲੇਗੀ? ਜਦ ਅਸੀਂ ਕਹਿ ਰਹੇ ਹਾਂ ਅਸੀਂ ਚੱਲਣ ਨਹੀਂ ਦੇਣੀ, ਅਸੀਂ ਬੈਨ ਕਰਾਵਾਂਗੇ। ਸਿਨੇਮਾ ਘਰ ਥੀਏਟਰ ਨੂੰ ਵੀ ਕਵਾਂਗੇ ਕਿ ਜਿਹੜਾ ਇਹ ਫਿਲਮ ਚਲਾਏਗਾ ਉਹ ਆਪ ਜ਼ਿੰਮੇਵਾਰ ਹੋਏਗਾ। ਇਹ ਫਿਲਮ ਬਿਲਕੁਲ ਬੰਦ ਕਰਾਈ ਜਾਏਗੀ, ਬੈਨ ਕਰਾਈ ਜਾਏਗੀ। ਔਰ ਤੁਹਾਡੇ ਚੈਨਲ ਰਾਹੀਂ ਮੈਂ ਸਾਰੇ ਭਾਰਤ ਵਾਸੀਆਂ ਨੂੰ, ਪੰਜਾਬੀਆਂ ਨੂੰ ਅਪੀਲ ਕਰਦਾ ਕਿ ਗੁਰੂ ਰੰਧਾਵਾ ਦਾ ਕੋਈ ਵੀ ਪ੍ਰੋਗਰਾਮ ਨਾ ਚੱਲਣ ਦਿਓ। ਜਿੱਥੇ ਵੀ ਇਹ ਬੰਦਾ ਮਿਲਦਾ, ਇਹਦਾ ਮੂੰਹ ਕਾਲਾ ਕੀਤਾ ਜਾਵੇ, ਕਿਉਂਕਿ ਇਹਦਾ ਡੀਐਨਏ ਵੀ ਟੈਸਟ ਕਰਾਇਆ ਜਾਵੇ ਕਿ ਇਹਦੇ ਅੰਦਰ ਕਿਆ ਪਾਕਿਸਤਾਨ ਦਾ ਖੂਨ ਹੈ। ਅਸੀਂ ਹਿੰਦੁਸਤਾਨੀ, ਅਸੀਂ ਹਿੰਦੁਸਤਾਨ ਜਿੰਦਾਬਾਦ ਕਹਿੰਦੇ ਆ ਔਰ ਇਹ ਦੇਖੋ ਕਿ ਕਿੱਦਾਂ ਪਾਕਿਸਤਾਨ ਨੂੰ ਵਾਹ ਵਾਹੀ ਵਾਹ ਵਾਹੀ ਕਰ ਰਿਹਾ। ਅਸੀਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਔਰ ਇਹਦਾ ਬਹੁਤ ਜਲਦ ਪੂਰੇ ਪੰਜਾਬ ਦੇ ਸ਼ਿਵ ਸੈਨਿਕਾਂ ਨੂੰ ਕਹਿਣਾ ਕਿ ਇਹਦਾ ਪ੍ਰੋਗਰਾਮ ਜਿੱਥੇ